ਤਿਸਵਾ ਊਸ਼ਾ ਇੰਟਰਨੈਸ਼ਨਲ ਲਿਮਟਿਡ ਦੀ ਇੱਕ ਸ਼ਾਨਦਾਰ ਪਹਿਲ"ਲਾਲਟਨ' ਦਾ ਨਵਾਂ ਲਾਈਟ ਸ਼ੋਅਰੂਮ Khanna ਵਿਖੇ ਖੁੱਲ੍ਹਿਆ। ਸ਼ਾਨਦਾਰ ਉਦਘਾਟਨ ਮੁੱਖ ਮਹਿਮਾਨ ਸਰਦਾਰ
ਦੇਖਿਆ ਹੋਊਗਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿੱਡੇ ਜਿੱਡੇ ਨਸ਼ੇ ਦੇ ਸੌਦਾਗਰ, ਸਮਗਲਰ ਨੇ, ਨਾਲ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈਆਂ ਹੋ ਰਹੀਆਂ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਰਹੀ ਹੈ, ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੀ ਇਹਨਾਂ ਨੇ ਪਾਪਾਂ ਦੀ ਕਮਾਈ ਦੇ ਨਾਲ, ਬੱਚਿਆਂ ਦੇ ਖੂਨ ਦੇ ਨਾਲ ਲਿਖੀਆਂ ਹੋਈਆਂ ਜਿਹੜੀਆਂ ਵਸੀਅਤਾਂ ਕਰਾਈਆਂ।
ਲਾਈਟਿੰਗ ਦੇ ਵਿੱਚ ਕੋਈ ਵੀ ਨਹੀਂ ਸੀਗਾ। ਇਹਦੇ ਵਿੱਚ ਸਾਡੇ ਕੋਲ ਟਿਸਵਾ ਲਾਈਟਿੰਗ ਦੇ ਨਾਮ ਤੇ ਊਸ਼ਾ ਦਾ ਸਟੋਰ ਹੈ ਸਾਡਾ, ਊਸ਼ਾ ਇੰਟਰਨੈਸ਼ਨਲ ਲਿਮਟਿਡ, ਉਹਨਾਂ ਦਾ ਲਾਈਟਿੰਗ ਦੇ ਨਾਮ ਟਿਸਵਾ ਖੁੱਲਿਆ ਤੇ ਅਸੀਂ ਉਸ ਤੋਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਤਿਸਵਾ ਊਸ਼ਾ ਇੰਟਰਨੈਸ਼ਨਲ ਲਿਮਟਿਡ ਦੀ ਇੱਕ ਸ਼ਾਨਦਾਰ ਪਹਿਲ"ਲਾਲਟਨ' ਦਾ ਨਵਾਂ ਲਾਈਟ ਸ਼ੋਅਰੂਮ Khanna ਵਿਖੇ ਖੁੱਲ੍ਹਿਆ। ਸ਼ਾਨਦਾਰ ਉਦਘਾਟਨ ਮੁੱਖ ਮਹਿਮਾਨ ਸਰਦਾਰ ਤਰੁਣਪ੍ਰੀਤ ਸਿੰਘ ਸੌਂਦ, ਕੈਬਨਿਟ ਮੰਤਰੀ ਪੰਜਾਬ ਨੇ ਕੀਤਾ। ਇਸ ਮੌਕੇ ਉਹਨਾਂ Punjab Live eighteen News channel ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ
ਅੱਜ ਸਾਡੇ ਲਈ ਖੰਨੇ ਦੇ ਵਿੱਚ ਬੜੇ ਮਾਣ ਵਾਲੀ ਗੱਲ ਹੈ ਕਿ ਖੰਨੇ ਸਾਡੀ ਬਹੁਤ ਪੁਰਾਣੀ ਕੰਪਨੀ, ਪੱਚੀ ਸਾਲ ਪੁਰਾਣੀ ਕੰਪਨੀ ਸੋਨੂ ਟਰੇਡਰਸ, ਜਿਹਦੇ ਓਨਰ ਸਰਦਾਰ ਗੁਰਦੇਵ ਸਿੰਘ ਜੀ ਡਿਪਟੀ ਸਾਹਿਬ ਨੇ ਤੇ ਨਾਲ ਸੋਨੂ ਭਾਜੀ ਸਾਡੇ ਨਾਲ ਖੜੇ ਨੇ। ਇਹਨਾਂ ਨੇ ਇੱਕ ਅੱਜ ਬੜੀ ਯੂਨੀਕ ਅਲੱਗ ਉਰੇ ਇਲੈਕਟ੍ਰੋਨਿਕ ਜਿਹੜੀ ਸ਼ੋਰੂਮ ਖੋਲ੍ਹਿਆ ਲਾਈਟਸ ਦਾ ਸਪੈਸ਼ਲ। ਟਿਸਵਾ ਕੰਪਨੀ ਜਿਹੜੀ ਹੈ, ਜਿਹੜੀ ਕਿ ਬਹੁਤ ਵੱਡੀ ਕੰਪਨੀ ਹੈ, ਉਹਦੇ ਵੱਲੋਂ ਉਰੇ ਕਾਫੀ ਜ਼ਿਆਦਾ ਜਾਣੀ ਕਿ ਜਿਹੜੇ ਤੁਸੀਂ ਦੇਖੋਗੇ ਅਲੱਗ-ਅਲੱਗ ਤਰੀਕੇ ਦੀ ਲਾਈਟਸ ਨੇ, ਉਹ ਉਰੇ ਮਿਲਣਗੀਆਂ ਟਿਸਵਾ ਦੀਆਂ। ਸੋ ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਅੱਜ ਸ਼ੋਰੂਮ ਦੀ ਓਪਨਿੰਗ ਸੀ, ਇਹਨਾਂ ਨੇ ਮੈਨੂੰ ਉਰੇ ਬੁਲਾਇਆ, ਮੈਨੂੰ ਚੰਗਾ ਲੱਗਿਆ। ਇਹ ਸਾਡਾ ਪਰਿਵਾਰ ਹੈ, ਸਾਡੇ ਪਰਿਵਾਰ ਦਾ ਹਿੱਸਾ ਨੇ, ਹਰ ਵਕਤ ਇਹ ਹਮੇਸ਼ਾ ਬਰਾਬਰ ਖੜੇ ਨੇ ਔਰ ਮੈਨੂੰ ਇਸ ਗੱਲ ਦੀ ਦਿਲੋਂ ਖੁਸ਼ੀ ਹੈ। ਇਹ ਨੀਡ ਆਫ the hour ਵੀ ਸੀ, ਸਾਡੇ ਖੰਨੇ ਦੀ ਇਹ ਜ਼ਰੂਰਤ ਵੀ ਸੀ। ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਸ਼ੋਰੂਮ ਸਾਡਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹੀ ਮੇਰੀ ਮਤਲਬ ਕਿ ਉਸ ਪਰਮਾਤਮਾ ਦੇ ਅੱਗੇ ਅਰਦਾਸ ਹੈ। ਬਾਕੀ ਮੈਂ ਇਹ ਵੀ ਕਹੂੰਗਾ, ਸਾਰੇ ਜਣੇ ਇੱਕ ਵਾਰ ਜ਼ਰੂਰ ਉਰੇ ਆਇਓ, ਵਿਜ਼ਿਟ ਕਰਕੇ ਜਾਇਓ। ਜਦੋਂ ਤੁਸੀਂ ਆਓਗੇ, ਤੁਹਾਨੂੰ ਉਰੇ ਬਹੁਤ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ੇ ਖਿਲਾਫ ਵਰ- ਅ, ਯੁੱਧ ਛੇੜਿਆ ਗਿਆ ਹੈ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਅਸੀਂ ਜਿਹਦੀ ਸ਼ੁਰੂਆਤ ਕੀਤੀ ਹੈ, ਔਰ ਤੁਸੀਂ ਦੇਖਿਆ ਹੋਊਗਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿੱਡੇ ਜਿੱਡੇ ਨਸ਼ੇ ਦੇ ਸੌਦਾਗਰ ਸਮਗਲਰ ਨੇ, ਨਾਲ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈਆਂ ਹੋ ਰਹੀਆਂ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਰਹੀ ਹੈ, ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੀ ਇਹਨਾਂ ਨੇ ਪਾਪਾਂ ਦੀ ਕਮਾਈ ਦੇ ਨਾਲ, ਬੱਚਿਆਂ ਦੇ ਖੂਨ ਦੇ ਨਾਲ ਲਿਖੀਆਂ ਹੋਈਆਂ ਜਿਹੜੀਆਂ ਵਸੀਅਤਾਂ ਕਰਾਈਆਂ ਨੇ, ਇੱਟਾਂ ਲਾਈਆਂ ਨੇ, ਉਹ ਉਹ ਛੱਡਾਂਗੇ ਨਹੀਂ। ਉਹਨਾਂ ਨੂੰ ਵੀ ਅਸੀਂ ਜਾਣੀ ਕਿ ਇਸੇ ਤਰੀਕੇ ਨਾਲ ਜਿਹੜੀ ਨਜਾਇਜ਼ ਬਿਲਡਿੰਗਾਂ ਹੋਣਗੀਆਂ ਢਾਵਾਂਗੇ।
ਨਸ਼ਾ ਸੌਦਾਗਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਕਿ ਸਰਕਾਰ ਵੱਲੋਂ?
ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਬਸ ਦੋਏ ਗੱਲਾਂ ਨੇ। ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਕਿ ਤੁਹਾਡੇ ਤੁਸੀਂ ਇਹ ਜ਼ਿੰਦਗੀ 'ਚ ਪਛਤਾਓਗੇ ਕਿ ਕਿਹੜੀ ਉਹ ਘੜੀ ਸੀ ਜਿਸ ਘੜੀ ਦੇ ਵਿੱਚ ਅਸੀਂ ਇਹਦੇ ਤੋਂ ਜੇ ਟਲ ਜਾਂਦੇ ਤਾਂ ਚੰਗੇ ਰਹਿੰਦੇ।
ਅੱਛਾ, ਜਿਹੜੇ ਜਿਹੜੀ ਨੌਜਵਾਨੀ ਇਹ ਇਹ ਚੀਜ਼ ਚੱਕਰਾਂ 'ਚ ਪੈ ਗਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਅੱਗੇ ਦੋ ਗੱਲਾਂ ਹੈ। ਜਿਹੜੀ ਨੌਜਵਾਨੀ ਇਸ ਦੀ ਆਦੀ ਹੋ ਗਈ, ਉਹਨੂੰ ਬਚਾਉਣਾ, ਸਰਕਾਰ ਦੇ ਰੀਹੈਬਿਲਿਟੇਸ਼ਨ ਸੈਂਟਰ ਨੇ ਜਿਹੜੇ, ਓਟ ਕਲੀਨਿਕ ਨੇ ਜਿਹੜੇ, ਇਸ ਤੋਂ ਇਲਾਵਾ ਸਾਡੇ ਜਿਹੜੇ ਆਪਣੇ ਨਸ਼ਾ ਛਡਾਊ ਕੇਂਦਰ ਨੇ, ਉਹਦੇ ਵਿੱਚ ਪ੍ਰੋਪਰਲੀ ਛੇ ਜ਼ਿਲ੍ਹਿਆਂ ਨੂੰ ਮੈਂ ਮੋਨੀਟਰ ਕਰ ਰਿਹਾ। ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ ਤੇ ਉਹ ਅਸੀਂ ਅੱਜ ਵੀ ਮੈਂ ਮਲੇਰਕੋਟਲੇ ਜਾਣਾ। ਸੋ ਉਹਦੇ ਵਿੱਚ ਕੀ ਹੈ ਕਿ ਅਸੀਂ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਉਹ ਸਾਡੇ ਕੋਲ ਉੱਥੇ ਅਵੇਲੇਬਲ ਹੈ, ਹਰ ਤਰ੍ਹਾਂ ਦੇ ਸਾਡੇ ਕੋਲ ਉੱਥੇ ਮਤਲਬ ਫੈਸਿਲਿਟੀ ਅਵੇਲੇਬਲ ਹੈ, ਵੇਕੈਂਟ ਬੈੱਡਸ ਅਵੇਲੇਬਲ ਨੇ, ਕਿਉਂਕਿ ਜਦੋਂ ਨਸ਼ੇ ਦੀ ਸਪਲਾਈ ਲਾਈਨ ਟੁੱਟਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਜਿਹੜੇ ਬੱਚਿਆਂ ਨੂੰ ਤੋੜ ਲੱਗਦੀ ਹੈ ਤਾਂ ਉਹਨਾਂ ਨੂੰ ਸੰਭਾਲਣਾ ਜ਼ਰੂਰੀ ਹੈ। ਸੋ ਉਹਨਾਂ ਨੂੰ ਸੰਭਾਲਣ ਲਈ ਸਾਡੇ ਕੋਲ ਸਾਰੇ ਪੁਖਤਾ ਇੰਤਜ਼ਾਮ ਨੇ। ਤੇ ਇਸ ਤੋਂ ਇਲਾਵਾ ਇਹ ਸਪਲਾਈ ਲਾਈਨ ਤੋੜਨ ਤੋਂ ਲੈ ਕੇ ਥੱਲੇ ਤੋਂ ਲੈ ਕੇ ਉੱਤੇ ਤੱਕ, ਛੋਟੀ ਤੋਂ ਲੈ ਕੇ ਜਿੰਨੀ ਬੜੀ ਮੱਛੀ ਬੈਠੀ ਹੈ, ਉਹਨਾਂ ਨੂੰ ਛੱਡਾਂਗੇ ਨਹੀਂ, ਉਹਨਾਂ ਨੂੰ ਹੁਣ ਖਦੇੜ ਕੇ ਖਤਮ ਕਰ ਦਿਆਂਗੇ।
ਇਸ ਸੰਬੰਧੀ ਇਸ ਤਰ੍ਹਾਂ ਜੀ, ਲਾਈਟਿੰਗ ਦਾ ਐਕਸਕਲੂਸਿਵ ਸ਼ੋਰੂਮ ਬਣਾਇਆ ਇਸ ਵਾਰੀ। ਪੂਰੇ ਖੰਨੇ ਦੇ ਵਿੱਚ ਕਿਸੇ ਵੀ ਕੋਲ ਲਾਈਟਿੰਗ ਦਾ ਪ੍ਰੋਪਰ ਲਾਈਟਿੰਗ ਲਾਈਟਿੰਗ ਦੇ ਵਿੱਚ ਕੋਈ ਵੀ ਨਹੀਂ ਸੀਗਾ। ਇਹਦੇ ਵਿੱਚ ਸਾਡੇ ਕੋਲ ਟਿਸਵਾ ਲਾਈਟਿੰਗ ਦੇ ਨਾਮ ਤੇ ਊਸ਼ਾ ਦਾ ਸਟੋਰ ਹੈ ਸਾਡਾ, ਊਸ਼ਾ ਇੰਟਰਨੈਸ਼ਨਲ ਲਿਮਟਿਡ, ਉਹਨਾਂ ਦਾ ਲਾਈਟਿੰਗ ਦੇ ਨਾਮ ਟਿਸਵਾ ਖੁੱਲਿਆ। ਤੇ ਅਸੀਂ ਉਸ ਤੋਂ ਬਾਅਦ ਸਾਡਾ ਲਾਲਟਨ ਨਾਮ ਤੇ ਸਾਡਾ ਆਪਣਾ ਸਟੋਰ ਵੀ ਖੁੱਲਿਆ। ਤੇ ਅਸੀਂ ਜ਼ਰੂਰ ਕਵਾਂਗੇ ਵੀ ਸਾਰੇ ਇੱਕ ਇੱਕ ਵਾਰ ਵਿਜ਼ਿਟ ਕਰਨ। ਸਰ ਨੇ ਵੀ ਇਹੀ ਚੀਜ਼ ਰਿਕੁਐਸਟ, ਅਸੀਂ ਰਿਕੁਐਸਟ ਕਰ ਸਕਦੇ ਹਾਂ ਵੀ ਸਾਰੇ ਸਾਡੇ ਸਟੋਰ ਤੇ ਇੱਕ ਇੱਕ ਵਾਰ ਵਿਜ਼ਿਟ ਜ਼ਰੂਰ ਕਰਨ। ਬਹੁਤ ਅੱਛੀਆਂ ਉਹਨਾਂ ਨੂੰ ਆਈਟਮਸ ਔਰ ਬਹੁਤ ਅੱਛੇ ਉਹਨਾਂ ਨੂੰ ਇੰਸਟਰੂਮੈਂਟ ਅਸੀਂ ਦੇ ਸਕਦੇ ਹਾਂ।